ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਜਿਹੜਾ ਵਿਸ਼ਾ ਹੈ ਨਾ, ਪਾਣੀ ਦੇ ਪ੍ਰਤੀ ਹੈ ਕਿ ਬਾਰਿਸ਼ ਲਗਾਤਾਰ ਹੋ ਰਹੀ ਹੈ। ਜਿਹੜਾ ਏਰੀਆ ਪੰਜਾਬ ਦਾ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ, ਸਾਡੇ ਪੰਜਾਬ ਦੇ ਬਹੁਤ ਲੋਕ, ਸਿੰਗਰ, ਹੋਰ ਸਿਆਸੀ ਲੋਕ, ਸਰਕਾਰ ਇਹਦੇ ਵਿੱਚ ਸਹਿਯੋਗ ਕਰ ਰਹੀ ਹੈ ਕਿ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚ ਜਾਵੇ ਕਿਵੇਂ ਨਾ ਕਿਵੇਂ। ਜਿਹਨੂੰ ਆਪਾਂ ਇਹ ਸੋਚਦੇ ਹਾਂ ਕਿ ਜਿੰਨੀ ਕੁ ਜ਼ਰੂਰਤ ਹੈ ਮਿਲ ਜਾਂਦੀ ਹੈ, ਚਲੋ ਵਾਹਿਗੁਰੂ ਮਾਲਕ ਹੈ ਸੱਚੇ ਪਾਤਸ਼ਾਹ, ਪਰ ਬਾਰਿਸ਼ ਅਜੇ ਵੀ ਲਗਾਤਾਰ ਹੋ ਰਹੀ ਹੈ। ਦੋਸਤੋ, ਇੱਕ ਗੱਲ ਮੈਂ ਕਦੇ ਨਹੀਂ ਕਹੀ ਕਿਸੇ ਨੂੰ, ਮੈਂ ਆਪਣੇ ਵੀਡੀਓ ਤੇ ਕਿ ਇਹਨੂੰ ਲਾਈਕ ਕਰੋ, ਇਹਨੂੰ ਸ਼ੇਅਰ ਕਰੋ। ਅੱਜ ਮੈਂ ਸ਼ੇਅਰ ਕਰਨ ਵਾਸਤੇ ਕਹਿਣਾ ਕਿ ਅਸੀਂ ਇੰਟਰਨੈਟ ਦੇ ਹਿਸਾਬ ਦੇ ਨਾਲ ਜੋ ਵੀਡੀਓ ਉੱਧਰੋਂ ਆ ਰਹੀਆਂ ਉਹਦੇ ਵਿੱਚ ਦੇਖਦੇ ਹਾਂ। ਕੱਲ੍ਹ ਇੱਕ ਵੀਡੀਓ ਆਈ ਜਿਹਦੇ 'ਚ ਪੱਤਰਕਾਰ ਮੱਕੜ ਦੱਸ ਰਿਹਾ ਹੈ ਕਿ ਕਲਾਕਾਰ ਵੀਰ ਪਹੁੰਚੇ ਹਨ, ਇੰਦਰਜੀਤ ਨਿੱਕੂ ਵੀ ਹੈ, ਕਿ 3.5 ਲੱਖ ਰੁਪਏ ਦੀ ਕਿਸ਼ਤੀ ਉੱਥੋਂ ਲਿਆਂਦੀ ਹੈ। ਇਹ ਨਹੀਂ ਪਤਾ ਉਹ ਮੁੱਲ ਆਈ ਹੈ ਕਿ ਜਾਂ ਕਿਰਾਇਆ। ਪਰ ਇੱਕ ਗੱਲ ਦੋਸਤੋ, ਮੈਂ ਜੋ ਮੇਰੇ ਦਿਮਾਗ ਨੇ, ਜਿੰਨਾ ਕੁ ਮੇਰੀ ਬੁੱਧੀ ਆ ਕੰਮ ਕੀਤਾ, ਠੀਕ ਹੈ, ਲੋੜ ਪੈਣੀ ਹੈ, ਕਿਸ਼ਤੀਆਂ ਦੀ ਲੋੜ ਪੈਣੀ ਹੈ, ਰਸਦ ਦੀ ਲੋੜ ਪੈਣੀ ਹੈ, ਪਰ ਵੀਡੀਓ ਦੇ ਵਿੱਚ ਕੀ ਦੇਖਿਆ ਗਿਆ ਹੈ ਕਿ ਬਹੁਤ ਸਾਰੇ ਪੰਜਾਬ ਦੇ ਲੋਕ ਰਸਦਾਂ ਲੈ ਕੇ ਜੋ ਜਾ ਰਹੇ ਹੈ, ਜਿੱਥੇ ਉਹ ਪਹੁੰਚ ਰਹੇ ਹੈ, ਜਿਹੜੇ ਤਾਂ ਘਰ ਸੇਫ ਹੈ, ਜਿਨ੍ਹਾਂ ਕੋਲੇ ਟਿਕਾਣਾ ਹੈਗਾ, ਕੋਈ ਆਟਾ ਪਾਣੀ ਕੋਟਾ ਸਾਂਭਣ ਜੋਗਾ, ਉਹ ਆਪਣੀ ਛੱਤ ਤੇ ਪਹੁੰਚ ਕੇ, ਦੂਹਰੀਆਂ ਬਿਲਡਿੰਗਾਂ ਨੇ ਇਹਨਾਂ ਦੀਆਂ ਰਹਿਣ ਵਾਸਤੇ, ਉਹ ਤਾਂ ਹੈਗੇ ਠੀਕ। ਯਾਰ, ਜਿਹੜੇ ਘਰ 5-5, 6-6 ਫੁੱਟ ਪਾਣੀ 'ਚ ਆ ਚੁੱਕੇ ਆ, ਉਹਨਾਂ ਕੋਲ ਤਾਂ ਕੁਛ ਵੀ ਨਹੀਂ ਬਚਿਆ ਹੋਣਾ, ਕੁਛ ਵੀ ਨਹੀਂ ਮੇਰੇ ਹਿਸਾਬ ਨਾਲ ਉਹਨਾਂ ਕੋਲੇ ਬਚਿਆ ਹੋਣਾ ਵਿਚਾਰਿਆਂ ਕੋਲ। ਬਹੁਤ ਦੁੱਖ ਦੀ ਗੱਲ ਹੈ। ਪਰ ਮੈਂ ਇੱਕ ਗੱਲ ਇਹ ਵੀ ਨਾਲ ਕਹਿਣਾ ਹੈ ਕਿ ਉਹ ਭਰਾ ਉੱਥੇ ਰਹਿਣ ਦੀ ਬਜਾਏ ਸਰਕਾਰ ਜਾਂ ਸਾਡੇ ਪੰਜਾਬੀ ਭਰਾ ਕੋਸ਼ਿਸ਼ ਇਹ ਕਰੋ ਕਿ ਜਿਹੜਾ ਤਾਂ ਕੋਈ ਆਪਦੇ ਘਰ ਦੀ ਦੂਜੀ ਮੰਜ਼ਿਲ ਤੇ ਬੈਠਾ, ਉਹ ਤੋਂ ਛੱਡ ਕੇ ਬਾਕੀ ਸਾਰਿਆਂ ਨੂੰ ਤੁਸੀਂ ਰੈਸਕਿਊ ਕਰਕੇ ਉਹਨਾਂ ਨੂੰ ਉੱਥੋਂ ਕੱਢ ਕੇ ਸੇਫ ਥਾਂ ਤੇ ਕਿਉਂ ਨਹੀਂ ਪਹੁੰਚਾ ਦਿੰਦੇ?
ਜਿਹਦੇ ਕੋਲ ਰਸਦ ਪਾਣੀ ਹੈ, ਆਟਾ ਘਰੇ ਪਕਾਉਣ ਨੂੰ ਮਿਲ ਸਕਦਾ ਜਾਂ ਉਹਦੇ ਕੋਲ ਜਗ੍ਹਾ ਹੈਗੀ ਪਕਾਉਣ ਨੂੰ, ਭਾਵ ਡਬਲ ਮੰਜ਼ਿਲਾਂ ਵਾਲੇ ਸਾਡੇ ਕਹਿ ਲਓ ਵੀ ਸਰਦਾਰ ਕਹਿ ਲਓ ਸਾਡੇ, ਕਿ ਉੱਥੋਂ ਨਹੀਂ ਨਿਕਲ ਸਕਦੇ। ਜਿਹੜੇ ਗਰੀਬ ਘਰ ਵੀ ਵਿਚਾਰਿਆਂ ਦੇ ਢਹਿ ਗਏ ਆ, ਉਹ ਉੱਥੇ ਕੀ ਕਰ ਰਹੇ ਆ? ਉਹਨਾਂ ਨੂੰ ਤਾਂ ਮਤਲਬ ਹੀ ਕੋਈ ਨਹੀਂ। ਹੁਣ ਮੈਂ ਕੱਲ੍ਹ ਇੱਕ ਦੇਖਿਆ ਬਾਈ ਜਿਹਨੇ ਇੱਕ ਬੋਤਲ ਪਾਣੀ ਦੀ ਵਾਪਸ ਕੀਤੀ ਸੀ, ਉਹ ਇਹ ਮੇਰੇ ਖਿਆਲ ਲੱਕ ਲੱਕ ਤੱਕ ਉਹਦੇ ਪਾਣੀ ਆ ਰਿਹਾ, ਗਲਾ ਹੀ ਇਕੱਲਾ ਬਾਕੀ ਆ, ਥੋੜ੍ਹਾ ਜਿਹਾ ਪਾਣੀ ਡਾਊਨ ਹੋਊਗਾ। ਉਹਦੇ ਬੈਠਣ ਵਾਸਤੇ ਉਹਦੇ ਘਰ ਦੇ ਵਿੱਚ ਜਗ੍ਹਾ ਨਹੀਂ, ਕਿਤੇ ਖੜ੍ਹਨ ਵਾਸਤੇ, ਉਹ ਉੱਥੇ ਕੀ ਕਰ ਰਿਹਾ? ਤੇ ਰਾਹਤ ਸਮੱਗਰੀ ਵਾਲੇ ਉਹਨੂੰ ਉੱਥੇ ਜਦੋਂ ਸਮੱਗਰੀ ਪਹੁੰਚਾਉਂਦੇ ਆ ਕਿ ਉਹਨਾਂ ਨੂੰ ਰੈਸਕਿਊ ਕਿਉਂ ਨਹੀਂ ਕੀਤਾ? ਜੇ ਰੈਸਕਿਊ ਕਰ ਰਹੇ ਆ ਤਾਂ ਮੈਂ ਸਾਰੇ ਭਰਾਵਾਂ ਤੋਂ ਮਾਫੀ ਚਾਹੁੰਦਾ, ਪਰ ਮੇਰੇ ਵਿਚਾਰ 'ਚ ਇਹ ਹੈ ਕਿ ਜਿਹੜੀਆਂ ਕਿਸ਼ਤੀਆਂ ਦੀ ਜ਼ਰੂਰਤ ਪਈ ਹੈ, ਇਹ ਰਸਦ ਢੋਣ ਵਾਸਤੇ ਹੈ। ਯਾਰ, ਉਹਨਾਂ ਬੰਦਿਆਂ ਨੂੰ ਉੱਥੋਂ ਕੱਢ ਕੇ ਤੁਸੀਂ ਸੇਫ ਜਗ੍ਹਾ 'ਤੇ ਲੈ ਕੇ ਆਓ ਬਾਈ। ਤੁਸੀਂ ਸਾਰੇ ਬੁੱਧੀਜੀਵੀ ਹੋ। ਮੈਂ ਪਹਿਲਾਂ ਹੀ ਕਹਿ ਚੁੱਕਾ, ਜੇ ਤਾਂ ਇਹ ਕੰਮ ਹੋਈ ਜਾ ਰਿਹਾ ਤਾਂ ਬਹੁਤ ਵਧੀਆ ਗੱਲ ਹੈ, ਮੈਂ ਮਾਫੀ ਚਾਹੁੰਦਾ ਸਾਰਿਆਂ ਤੋਂ। ਨਹੀਂ ਤਾਂ ਬਾਈ ਇਹ ਦਿਮਾਗ ਆਪੋ ਆਪਣਾ ਤੁਸੀਂ ਲਾ ਕੇ ਉਹਨਾਂ ਨੂੰ ਉੱਥੇ ਰਾਹਤ ਸਮੱਗਰੀ ਦੇਣ ਦੀ ਬਜਾਏ ਉਹਨਾਂ ਨੂੰ ਸੁੱਕੀਆਂ ਥਾਵਾਂ 'ਤੇ ਲੈ ਕੇ ਆਓ, ਤਾਂ ਕਿ ਜਦੋਂ ਪਾਣੀ ਸੁੱਕ ਗਿਆ ਉਦੋਂ ਉਹ ਆਪਣੇ ਘਰਾਂ 'ਚ ਜਾ ਵੜਨ। ਜੋ ਬਚਿਆ ਹੋਊਗਾ ਭਾਈ ਉਹਨੂੰ ਸੰਭਾਲ ਲੈਣ, ਨਹੀਂ ਤਾਂ ਸਾਰਾ ਨਵੇਂ ਸਿਰੋਂ ਘਰ ਬੰਨ੍ਹਣੇ ਪੈਣੇ ਆ। ਬਹੁਤ ਦੁੱਖ ਦੀ ਗੱਲ ਹੈ। ਇਹ ਵੀਡੀਓ ਸਪੈਸ਼ਲ ਕਿ ਰਾਹਤ ਸਮੱਗਰੀ ਕਿਸ਼ਤੀਆਂ ਲੈ ਕੇ ਜਾ ਰਹੇ ਹੋ ਕਿਹਦੇ ਵਾਸਤੇ? ਜਿਹੜੇ ਉੱਥੇ ਪਾਣੀ ਦੇ ਵਿੱਚ ਹੈ ਤੇ ਪਾਣੀ ਚੋਂ ਤੁਸੀਂ ਬਾਹਰ ਹੀ ਕਿਉਂ ਨਹੀਂ ਕੱਢ ਕੇ ਲਿਆਉਂਦੇ ਉਹਨਾਂ ਨੂੰ? ਜੇ ਉਹ ਸੁੱਕੀਆਂ ਥਾਵਾਂ ਤੇ ਆਉਣਗੇ ਤਾਂ ਕਿਸ਼ਤੀਆਂ ਦੀ ਲੋੜ ਨਹੀਂ ਪੈਣੀ। ਜਿਹੜਾ ਕੋਈ ਆਪਦੀ ਦੂਜੀ ਮੰਜ਼ਿਲ ਦੇ ਘਰ ਦੇ ਵਿੱਚ ਬੈਠਾ ਹੈ, ਉਹ ਪਕਾ ਵੀ ਸਕਦਾ ਹੈ, ਉੱਥੇ ਬਾਰ-ਬਾਰ ਪਹੁੰਚਣ ਦੀ ਲੋੜ ਨਹੀਂ। ਉਹ ਉਹਨਾਂ ਕੋਲੇ ਫੋਨ ਵਗੈਰਾ, ਉਹਨਾਂ ਤੋਂ ਨੰਬਰ ਉਹਨਾਂ ਨੂੰ ਦੇ ਕੇ ਆਓ, ਉੱਥੇ ਫਿਰ ਕਿਸ਼ਤੀਆਂ ਜ਼ਿਆਦਾ ਲੋੜ ਨਹੀਂ ਪਊਗੀ। ਇਹ ਮੇਰੀ ਇੱਕ ਦਲੀਲ ਹੈ, ਇੱਕ ਨਿਮਾਣਾ ਜਿਹਾ ਬੰਦਾ ਭਾਈ ਮੈਂ ਤਾਂ, ਮੇਰੀ ਇੰਨੀ ਬੁੱਧੀ ਨਹੀਂ ਕਿ ਮੈਂ ਗੱਲ ਕਰ ਸਕਾਂ, ਕਿਉਂਕਿ ਸੰਸਾਰ ਦੇ ਵਿੱਚ ਬਹੁਤ ਬੁੱਧੀਜੀਵੀ ਬੈਠੇ ਆ, ਆਪੋ ਆਪਣੀਆਂ ਚਲਾਉਣ ਵਾਲੇ ਬੈਠੇ ਆ, ਜਿਨ੍ਹਾਂ ਨੇ ਪੈਸਾ ਖਰਚਣਾ, ਚਲਾਉਣਾ ਵੀ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਦੇਖੋ ਕਿ ਇਹ ਮੈਂ ਗੱਲ ਸੱਚੀ ਕਹੀ ਹੈ ਜਾਂ ਨਹੀਂ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।